Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਐਂਡ ਚੜ੍ਹਦੀ ਕਲਾ ਚ ਹੋਵੋਗੇ ਜੀ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਟਿੱਕੀਆਂ ਆਲੂ ਵਾਲੀਆਂ। ਉਹਦੇ ਵਾਸਤੇ ਮੈਂ ਆਲੂ ਜਿਹੜੇ ਆ ਬੋਇਲ ਕਰ ਲਏ ਹੋਏ ਆ ਤੇ ਹੁਣ ਅਸੀਂ ਇਹਨਾਂ ਨੂੰ ਕੱਦੂਕਸ ਕਰ ਲੈਣਾ ਆ। ਇਹਨਾਂ ਨੂੰ ਮੈਸ਼ ਨਹੀਂ ਕਰਨਾ ਹੈਗਾ, ਕਿਉਂਕਿ ਮੈਸ਼ ਕਰਨ ਦੇ ਨਾਲ ਵੀ ਫਿਰ ਵੀ ਵਿੱਚ ਕੋਈ ਪੀਸ ਜਿਹੜਾ ਰਹਿ ਜਾਂਦਾ ਆ। ਇਸ ਲਈ ਅਸੀਂ ਇਹਨਾਂ ਨੂੰ ਲੱਗੇ ਹਾਂ ਜੀ ਬਿੱਲੀ ਕਸ਼, ਕੱਦੂਕਸ ਕਰਨ, ਜੋ ਵੀ ਕਹਿੰਦੇ ਹੋ ਤੁਸੀਂ। ਤੇ ਇਸ ਤਰ੍ਹਾਂ ਅਸੀਂ ਕਰਕੇ ਤੇ ਸਾਰੇ ਆਲੂ ਜਿਹੜੇ ਕਰ ਲੈਣੇ ਆ। ਬਾਕੀ ਤੁਸੀਂ ਆਪਣੀ ਫੈਮਿਲੀ ਦੇ ਅਕੋਰਡਿੰਗ ਤੁਸੀਂ ਆਲੂ ਵੱਧ ਘੱਟ ਲੈ ਸਕਦੇ ਹੋ। ਤੇ ਬਸ ਇਸ ਤਰ੍ਹਾਂ ਅਸੀਂ ਨਾ ਸਾਰੇ ਆਲੂ ਜਿਹੜੇ ਕਰ ਲੈਣੇ ਹੈਗੇ ਮੈਸ਼। ਆ ਦੇਖੋ, ਅੱਜ ਅਸੀਂ ਬਣਾਵਾਂਗੇ ਜੀ ਬਿਲਕੁਲ ਸਿੰਪਲ ਵਾਲੀਆਂ ਟਿੱਕੀਆਂ। ਸਿੰਪਲ ਜਿੱਦਾਂ ਕਿ ਸਿੰਪਲ ਦਾ ਮਤਲਬ ਹੈਗਾ ਕਿ ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਮੈਂ ਇੱਕ ਵਲੌਗ ਪਾਇਆ ਸੀ, ਮੈਨੂੰ ਲੱਗਦਾ ਕਿ ਟਿੱਕੀਆਂ ਦਾ, ਮੈਂ ਉਹਦੇ ਵਿੱਚ ਜਿਵੇਂ ਅਸੀਂ ਪਾ ਦਿੰਦੇ ਹਾਂ ਨਾ ਕੌਰਨ ਫਲੋਰ, ਇੱਕ ਪਾ ਦਿੰਦੇ ਸੀ ਰਾਈਸ ਫਲੋਰ, ਕੁਛ ਵੀ ਨਹੀਂ ਐਵੇਂ ਦਾ ਇਹਦੇ 'ਚ ਪਾਉਣਾ। ਬਿਲਕੁਲ ਸਿੰਪਲ ਵਾਲੀਆਂ ਜਿਹੜੀਆਂ ਉਹ ਮੈਂ ਬਣਾ ਰਹੀ ਹਾਂ। ਇਕੱਲੇ ਆਲੂਆਂ ਦੀਆਂ ਟਿੱਕੀਆਂ ਬਣਨੀਆਂ ਜੀ ਕ੍ਰਿਸਪੀ। ਤੇ ਬਾਕੀ ਜੇ ਤੁਸੀਂ ਕਹੋ ਤੇ ਉਹ ਵੀ ਆਪਾਂ ਵਲੌਗ ਦੁਬਾਰਾ ਤੋਂ ਫਿਰ ਪਾਵਾਂਗੇ, ਜਿੱਦਾਂ ਉਹਦੇ ਵਿੱਚ ਪੋਹਾ ਵੀ ਪਾਈਦਾ ਆ, ਬ੍ਰੈਡ ਵੀ ਪਾ ਲਈਦਾ ਆ, ਤੇ ਫਿਰ ਜਿਹੜੀਆਂ ਟਿੱਕੀਆਂ ਨਾ ਬਹੁਤ ਵਧੀਆ ਬਣਦੀਆਂ ਉਹ ਵੀ। ਬਟ ਆਹ ਜਿਹੜੀਆਂ ਨੇ ਅੱਜ ਵਾਲੀਆਂ, ਇਹ ਤੇ ਮੈਂ ਬਿਲਕੁਲ ਸਿੰਪਲ ਹੀ ਬਣਾ ਰਹੀ ਹਾਂ। ਦੇਖੋ, ਬਸ ਇੱਦਾਂ ਹੀ ਅਸੀਂ ਸਾਰਾ ਕੱਦੂਕਸ ਕਰ ਲੈਣੇ ਆ। ਹਾਂਜੀ, ਆਲੂ ਅਸੀਂ ਦੇਖ ਲਓ ਜੀ ਪੂਰੇ ਕਰ ਲਏ ਹੋਏ ਆ ਕੱਦੂਕਸ। ਹੁਣ ਇਹਦੇ ਵਿੱਚ ਮੈਂ ਕੁਝ ਵੀ ਨਹੀਂ ਪਾ ਰਹੀ, ਨਾ ਨਮਕ, ਮਿਰਚ, ਮਸਾਲਾ, ਕੁਝ ਵੀ ਨਹੀਂ ਪਾਉਣਾ। ਸਿਰਫ ਮੈਂ ਇਹਦੇ ਵਿੱਚ ਆ ਦੇਖੋ ਤੁਸੀਂ ਤੁਹਾਡੇ ਸਾਹਮਣੇ ਇੱਕ ਚੁਟਕੀ ਔਰਗੈਨੋ ਤੇ ਬਸ ਇੱਕ ਚੁਟਕੀ, ਦੋ ਚੁਟਕੀਆਂ ਤੁਸੀਂ ਉਹ ਲਾ ਲਓ ਚਿੱਲੀ ਫਲੇਕਸ। ਬਸ ਉਹ ਸੋਹਣੀ ਲੱਗਣ ਕਰਕੇ ਪਾ ਰਹੀ ਹਾਂ ਕਿ ਇਹਦੇ ਵਿੱਚ ਸੋਹਣੀਆਂ ਲੱਗਣਗੀਆਂ। ਬਾਕੀ ਇਹਦੇ 'ਚ ਨਮਕ ਨਹੀਂ ਮੈਂ ਪਾ ਰਹੀ। ਨਮਕ ਪਾਉਣ ਦੇ ਨਾਲ ਇਹ ਚੰਗੀ ਤਰ੍ਹਾਂ ਪਕੜ ਨਹੀਂ ਕਰਦੀਆਂ ਫਿਰ ਟਿੱਕੀਆਂ, ਤੇ ਇਸ ਕਰਕੇ ਮੈਂ ਨਹੀਂ ਕਰ ਰਹੀ। ਹੁਣ ਅਸੀਂ ਦੂਸਰੀ ਸਾਈਡ ਰੱਖਾਂਗੇ ਜੀ ਆਪਣਾ ਤਵਾ। ਇੱਧਰ ਮੈਂ ਰੱਖ ਦਿੱਤਾ ਜੀ ਗੈਸ ਦੇ ਉੱਪਰ ਨੌਨ ਸਟਿਕ ਪੈਨ। ਗੈਸ ਨੂੰ ਮੈਂ ਲੱਗੀ ਹਾਂ ਜੀ ਔਨ ਕਰਨ। ਗੈਸ ਸਾਡਾ ਜਿਹੜਾ ਔਨ ਹੋ ਗਿਆ ਹੋਇਆ। ਹੁਣ ਜਦ ਤੱਕ ਇਹ ਸੁੱਕਦਾ ਆ, ਡਰਾਈ ਹੋ ਜਾਵੇ, ਗਿੱਲਾ ਆ, ਮੈਂ ਪੈਨ ਧੋਤਾ ਸੀਗਾ। ਪੈਨ ਸਾਡਾ ਦੇਖੋ ਜੀ ਹੁਣ ਡਰਾਈ ਹੋ ਗਿਆ ਹੋਇਆ ਤੇ ਮੈਂ ਇਹਦੇ ਵਿੱਚ ਪਾ ਰਹੀ ਹਾਂ ਜੀ ਦੇਸੀ ਘਿਓ। ਅੱਜ ਅਸੀਂ ਟਿੱਕੀਆਂ ਬਣਾਉਣ ਜਾ ਰਹੇ ਹਾਂ ਦੇਸੀ ਘਿਓ ਦੀਆਂ। ਬਸ ਜ਼ਿਆਦਾ ਨਹੀਂ ਪਾਵਾਂਗੇ, ਜ਼ਰੂਰਤ ਪਈ ਤੇ ਜ਼ਿਆਦਾ ਪਾਵਾਂਗੇ, ਵੈਸੇ ਨਹੀਂ। ਇਹਨਾਂ ਨੂੰ ਬਸ ਸ਼ੈਲੋ ਫਰਾਈ ਕਰਨਾ, ਡੀਪ ਫਰਾਈ ਨਹੀਂ ਕਰਨਾ ਸੀ।
ਤੇ ਇੱਧਰ ਅਸੀਂ ਜਿਹੜੀਆਂ ਟਿੱਕੀਆਂ ਵਾ, ਉਹਨਾਂ ਨੂੰ ਬਣਾਵਾਂਗੇ ਇਹ ਜਦ ਤੱਕ ਕਿ ਘਿਓ ਗਰਮ ਹੋ ਜਾਵੇ ਸਾਡਾ। ਆਹ ਦੇਖੋ, ਇਸ ਤਰ੍ਹਾਂ ਗੋਲ ਕਰ ਲਿਆ ਮੈਂ। ਇਸ ਤਰ੍ਹਾਂ ਗੋਲ ਕਰਕੇ ਇਹਦੇ ਨਾ ਇੱਦਾਂ ਮੈਂ ਵਿੱਚ ਬਣਾ ਕੇ ਤੇ ਇਹਦੇ ਵਿੱਚ ਮੈਂ, ਤੁਸੀਂ ਕੁਛ ਵੀ ਇਹਦੇ 'ਚ ਭਰ ਸਕਦੇ ਹੋ। ਇਹਦੇ ਵਿੱਚ ਮੈਂ ਪਾ ਰਹੀ, ਦੇਖੋ, ਕਾਜੂ। ਕਾਜੂ ਵੀ ਪਾ ਸਕਦੇ, ਬਦਾਮ ਵੀ ਪਾ ਸਕਦੇ, ਜੋ ਵੀ ਤੁਹਾਡਾ ਦਿਲ ਕਰਦਾ ਤੁਸੀਂ ਪਾ ਸਕਦੇ। ਹਰੀਆਂ ਮਿਰਚਾਂ ਵੀ ਪਾ ਸਕਦੇ ਹੋ, ਮਤਲਬ ਜੋ ਵੀ ਦਿਲ ਕਰਦਾ ਪਾਓ। ਦੇਖੋ, ਇਸ ਤਰ੍ਹਾਂ ਮੈਂ ਬਣਾ ਲੈਣੀਆਂ ਟਿੱਕੀਆਂ। ਆਹ ਦੇਖੋ, ਇਸ ਤਰ੍ਹਾਂ ਰੱਖ ਲਓ। ਇੱਦਾਂ ਹੀ ਅਸੀਂ ਦੂਸਰੀ ਵੀ ਬਣਾਵਾਂਗੇ। ਤੇ ਤੁਸੀਂ ਇਹਦੇ 'ਚ ਜੋ ਵੀ ਤੁਹਾਨੂੰ ਖਾਣ ਵਾਸਤੇ ਪਸੰਦ ਆ, ਜਿਹੜਾ ਵੀ ਡਰਾਈ ਫਰੂਟ ਪਸੰਦ ਆ, ਜਾਂ ਫਿਰ ਤੁਹਾਨੂੰ ਕੋਈ ਜ਼ਿਆਦਾ ਮਿਰਚ ਪਸੰਦ ਆ, ਤੇ ਤੁਸੀਂ ਉਹੀ ਜਿਹੜਾ ਬਣਾ ਸਕਦੇ ਆ। ਅਸੀਂ ਵੈਸੇ ਚਟਨੀ ਬਣਾਈ ਹੋਈ ਹੈ ਨਾ, ਮਿਰਚਾਂ ਵਾਲੀ ਹਰੀ ਚਟਨੀ ਵੀ ਬਣਾਈ ਹੋਈ ਆ, ਇਸ ਲਈ ਮੈਂ ਮਿਰਚ ਨਹੀਂ ਪਾ ਰਹੀ। ਤਾਂ ਹੀ ਮੈਂ ਚਿੱਲੀ ਫਲੇਕਸ ਹਲਕੀ ਜਿਹੀ ਪਾ ਲਈ ਸੀ ਬੱਚਿਆਂ ਦਾ ਕਰਕੇ। ਤੇ ਚਲੋ ਹੁਣ ਅਸੀਂ ਘਿਓ 'ਚ ਪਾਉਂਦੇ ਹਾਂ। ਹਾਂਜੀ, ਗੈਸ ਨੂੰ ਮੈਂ ਸਲੋ ਫਲੇਮ ਤੇ ਹੀ ਰੱਖਿਆ ਆ। ਬਸ ਇਸ ਤਰ੍ਹਾਂ ਅਸੀਂ ਇਹਨਾਂ ਨੂੰ ਛੱਡ ਦੇਣਾ ਵਿੱਚ। ਇੱਦਾਂ ਹੌਲੀ ਹੌਲੀ ਬਣਾ ਕੇ ਤੇ ਇੱਥੇ ਮੈਂ ਰੱਖ ਦੇਣੀ ਆ ਜੀ। ਦੇਖੋ, ਜਦੋਂ ਇੱਕ ਸਾਈਡ ਤੋਂ ਹੋ ਜਾਣਗੀਆਂ, ਫਿਰ ਅਸੀਂ ਇਹਨਾਂ ਨੂੰ ਪ੍ਰੈਸ ਕਰਕੇ ਤੇ ਦੁਬਾਰਾ ਤੋਂ ਮਤਲਬ ਜ਼ਿਆਦਾ ਜਿਹੜੀਆਂ ਬਰਾਊਨ ਕਰਦੇ ਹਾਂ ਆਪਾਂ, ਉਹ ਕਰਾਂਗੇ। ਕ੍ਰਿਸਪੀ ਜਿਹੀਆਂ ਬਣਨਗੀਆਂ ਫਿਰ। ਨਾਲੇ ਉੱਦਾਂ ਵੀ ਇਹ ਕ੍ਰਿਸਪੀ ਬਣਦੀਆਂ, ਕਿਉਂਕਿ ਮੈਂ ਇਹਦੇ 'ਚ ਨਮਕ ਨਹੀਂ ਜੇ ਪਾਇਆ ਹੋਇਆ। ਨਮਕ ਪਾ ਦਿਓ ਤੇ ਫਿਰ ਉਹ ਚੰਗੀ ਤਰ੍ਹਾਂ ਨਾ ਜੁੜਦੀਆਂ ਨਹੀਂ ਹੈਗੀਆਂ, ਫਟਦੇ ਫਿਰ ਆਲੂ, ਇਸ ਲਈ ਮੈਂ ਨਹੀਂ ਪਾਈ। ਬਾਕੀ ਤੁਸੀਂ ਆਪਣੇ ਹਿਸਾਬ ਦੇ ਨਾਲ ਸ਼ੇਪ ਦੇ ਕੇ ਇਹਨਾਂ ਨੂੰ ਤੇ ਵਧੀਆ ਢੰਗ ਦੇ ਨਾਲ ਬਣਾ ਸਕਦੇ ਆ। ਅੱਜ ਥੋੜ੍ਹਾ ਜਿਹਾ ਮੌਸਮ ਠੀਕ ਸੀਗਾ, ਬਾਹਰ ਹਲਕੀ ਹਲਕੀ ਬਾਰਿਸ਼ ਹੋ ਰਹੀ ਸੀ। ਬੱਚੇ ਕਹਿੰਦੇ ਅੱਜ ਕੁਛ ਹੋਰ ਹੀ ਕ੍ਰਿਸਪੀ ਜਿਹਾ ਕੁਛ ਬਣਾ ਕੇ ਦਿਓ, ਟੇਸਟੀ ਜਿਹਾ। ਮੈਂ ਹੁਣ ਮੈਂ ਟੇਸਟੀ ਬਸ ਇਹੀ ਟਿੱਕੀਆਂ ਫੇਵਰਟ ਨੇ, ਟਿੱਕੀਆਂ ਬਣਾ ਲੈਂਦੇ ਹਾਂ। ਫਿਰ ਅਸੀਂ ਟਿੱਕੀਆਂ ਹੀ ਬਣਾਉਣ ਲੱਗ ਗਏ। ਜਦੋਂ ਬਾਰਿਸ਼ ਪੈਂਦੀ ਹੁੰਦੀ, ਤੁਸੀਂ ਸਾਰੇ ਮੇਰੇ ਫਰੈਂਡਸ ਕੀ ਬਣਾ ਕੇ ਖਾਣਾ ਪਸੰਦ ਕਰਦੇ? ਪਕੌੜੇ ਕਿ ਜਾਂ ਕੋਈ ਹੋਰ ਸਵੀਟ ਡਿਸ਼ ਜਾਂ ਕੋਈ ਕਰਾਰਾ ਜਿਹਾ ਕੁਛ? ਦੱਸਣਾ ਜ਼ਰੂਰ। ਬਸ ਅਸੀਂ ਇੱਦਾਂ ਪਾਤੇ ਹੋਏ ਆ ਤੇ ਦੇਸੀ ਘਿਓ 'ਚ ਇਹ ਜ਼ਿਆਦਾ ਕ੍ਰਿਸਪੀ ਐਂਡ ਟੇਸਟੀ ਲੱਗਦੀਆਂ ਨੇ, ਇਸ ਲਈ ਮੈਂ ਦੇਸੀ ਘਿਓ 'ਚ ਬਣਾ ਰਹੀ ਹਾਂ। ਤੇ ਹੁਣ ਅਸੀਂ ਇਹਨਾਂ ਨੂੰ ਉਲਟ ਪਲਟ ਵੀ ਕਰ ਸਕਦੇ ਹਾਂ। ਜਿਹੜੀਆਂ ਆਪਾਂ ਪਹਿਲਾਂ ਪਾਈਆਂ ਹੋਈਆਂ, ਉਹਨਾਂ ਨੂੰ ਆਪਾਂ ਪਲਟ ਲਵਾਂਗੇ। ਆਹ ਦੇਖੋ, ਇਹਨਾਂ ਨੇ ਫਟਣਾ ਨਹੀਂ ਹੈਗਾ ਜੀ, ਬੜੇ ਵਧੀਆ ਢੰਗ ਦੇ ਨਾਲ ਇਹਨਾਂ ਨੇ ਫਰਾਈ ਹੋਣਾ ਆ। ਜਿਹੜੀਆਂ ਅਸੀਂ ਪਹਿਲਾਂ ਪਾਈਆਂ ਸੀ, ਉਹਨਾਂ ਨੂੰ ਕਰ ਲੈਂਦੇ ਪਹਿਲਾਂ। ਬਸ ਇੱਦਾਂ ਇਹਨਾਂ ਨੇ ਹੌਲੀ ਹੌਲੀ ਬਰਾਊਨ ਹੋ ਜਾਣਾ। ਹਾਂਜੀ, ਦੇਖੋ ਕਿੰਨੀਆਂ ਵਧੀਆ ਹੋ ਗਈਆਂ ਹੋਈਆਂ ਬਰਾਊਨ ਬਰਾਊਨ। ਇਸ ਤਰ੍ਹਾਂ ਨਜ਼ਰ ਆ ਰਿਹਾ ਕਿ ਜਿਵੇਂ ਅਸੀਂ ਤੇ ਰੇਹੜੀ ਤੇ ਹੀ ਖੜ੍ਹੇ ਹੁੰਦੇ ਆ ਨਾ, ਇੱਦਾਂ ਦੀ ਫੀਲਿੰਗ ਆ ਰਹੀ ਹੈ। ਹੁਣ ਅਸੀਂ ਇਹਨਾਂ ਨੂੰ ਨਾ ਥੋੜ੍ਹਾ ਜਿਹਾ ਬਾਹਰ ਕੱਢ ਕੇ ਤੇ ਪ੍ਰੈਸ ਕਰਕੇ ਦੁਬਾਰਾ ਤੋਂ ਪਾਵਾਂਗੇ। ਹੁਣ ਮੈਂ ਇਹਨਾਂ ਨੂੰ ਪ੍ਰੈਸ ਕਰਨਾ ਤਾਂ ਕਿ ਹੋਰ ਵੀ ਜ਼ਿਆਦਾ ਕ੍ਰਿਸਪੀ ਬਣ ਜਾਣ। ਮੈਂ ਪ੍ਰੈਸ ਕਰਕੇ ਪਾ ਦਿੱਤੀਆਂ ਹੋਈਆਂ ਸੀ ਵਿੱਚ ਟਿੱਕੀਆਂ, ਤੇ ਦੇਖੋ ਜੀ, ਉਹ ਵੀ ਬਹੁਤ ਹੀ ਵਧੀਆ ਢੰਗ ਨਾਲ ਬਰਾਊਨ ਹੋ ਗਈਆਂ ਹੋਈਆਂ ਨਾ। ਤੇ ਹੁਣ ਅਸੀਂ ਇਹਨਾਂ ਨੂੰ ਕੱਢ ਲਵਾਂਗੇ ਬਾਹਰ। ਅਸੀਂ ਇਹ ਬਾਹਰ ਕੱਢ ਲਈਆਂ ਹੋਈਆਂ ਤੇ ਆਹ ਜਿਹੜੀਆਂ ਦੋ ਹੋਰ ਸੀਗੀਆਂ ਮੇਰੀਆਂ ਰਹਿ ਗਈਆਂ, ਮਤਲਬ ਪ੍ਰੈਸ ਕਰਕੇ ਇੱਦਾਂ ਕਰਨ ਵਾਲੀਆਂ, ਉਹ ਵੀ ਕਰ ਲੈਂਦੇ ਆ। ਤੇ ਆਹ ਦੇਖੋ ਜੀ, ਕਿੰਨੀਆਂ ਵਧੀਆ ਟਿੱਕੀਆਂ ਬਣ ਕੇ ਤਿਆਰ ਹੋ ਗਈਆਂ ਹੋਈਆਂ। ਅਸੀਂ ਇਹਨਾਂ ਨੂੰ ਇੱਧਰ ਕੱਢ ਲਿਆ ਹੋਇਆ, ਇਹਨਾਂ ਨੂੰ ਵੀ ਹੁਣ ਬਾਅਦ ਵਿੱਚ ਕੱਢ ਲਵਾਂਗੇ। ਤੇ ਜਿਹੜੀਆਂ ਮੈਂ ਨਵੀਆਂ ਬਣਾਈਆਂ ਸੀਗੀਆਂ, ਉਹ ਵੀ ਇਹਦੇ ਵਿੱਚ ਪਾ ਦਿੰਨੇ ਆ। ਇਹ ਵੀ ਉਹਨਾਂ ਦੇ ਨਾਲ ਹੀ ਹੋ ਜਾਣੀਆਂ। ਨਾ ਹੀ ਜ਼ਿਆਦਾ ਕੋਈ ਘਿਓ ਲੱਗਿਆ, ਨਾ ਤੇਲ, ਕੁਛ ਵੀ। ਵੈਸੇ ਮੈਂ ਦੇਸੀ ਘਿਓ 'ਚ ਹੀ ਬਣਾਈਆਂ। ਇਹਦਾ ਜਿਹੜਾ ਟੇਸਟ ਹੁੰਦਾ, ਅਲੱਗ ਹੀ ਹੁੰਦਾ ਜੀ ਦੇਸੀ ਘਿਓ ਦਾ। ਬਾਕੀ ਇਹਨਾਂ ਨੂੰ ਇਸ ਤਰ੍ਹਾਂ ਤੁਸੀਂ ਫਰਾਈ ਪੈਨ ਨੂੰ ਹਿਲਾ ਕੇ ਜਦੋਂ ਪ੍ਰੈਸ ਕਰਨਾ ਤੇ ਉਹ ਜ਼ਿਆਦਾ ਕ੍ਰਿਸਪੀ ਹੋ ਜਾਂਦੀਆਂ ਨੇ। ਉੱਦਾਂ ਹਿਲਾ ਕੇ ਵੀ ਇਹਨਾਂ ਨੂੰ ਕਰ ਸਕਦੇ ਹਾਂ ਆਪਾਂ। ਆਹ ਦੇਖੋ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਹੋ ਜਾਣੀਆਂ ਜੀ। ਹੁਣ ਅਸੀਂ ਇਹਨਾਂ ਨੂੰ ਦੋਨਾਂ ਨੂੰ ਵੀ ਬਾਹਰ ਕੱਢ ਰਹੇ ਹਾਂ ਟਿੱਕੀਆਂ ਨੂੰ, ਤੇ ਜਿਹੜੀਆਂ ਮੈਂ ਦੁਬਾਰਾ ਤੋਂ ਆਹ ਪਾਈਆਂ ਸੀਗੀਆਂ, ਇਹਨਾਂ ਨੂੰ ਅਸੀਂ ਪਲਟੀ ਕਰ ਦੇਵਾਂਗੇ ਇਹ ਇਸ ਤਰ੍ਹਾਂ। ਮੈਂ ਵੈਸੇ ਬਹੁਤ ਹੀ ਸਲੋ ਰੱਖਿਆ ਹੋਇਆ ਸੀ ਫਲੇਮ ਤੇ, ਉਹ ਅਜੇ ਹੋਈਆਂ ਹੀ ਨਹੀਂ ਹੈਗੀਆਂ। ਚਲੋ, ਇਹਨਾਂ ਨੂੰ ਬਾਅਦ ਚ ਕਰਦੇ ਹਾਂ, ਅਜੇ ਕੱਚੀਆਂ ਨੇ। ਤੇ ਚਲੋ, ਅਸੀਂ ਉਹ ਜਿਹੜੀਆਂ ਟਿੱਕੀਆਂ ਬਣ ਚੁੱਕੀਆਂ, ਉਹਨਾਂ ਨੂੰ ਕਰਦੇ ਹਾਂ ਸਰਵ। ਹਾਂਜੀ, ਮੈਂ ਟਿੱਕੀਆਂ ਰੱਖ ਦਿੱਤੀਆਂ ਹੋਈਆਂ ਪਲੇਟ ਵਿੱਚ ਤੇ ਹੁਣ ਮੈਂ ਪਾ ਰਹੀ ਹਾਂ ਜੀ। ਦੇਖੋ ਜੀ, ਮੈਂ ਇਹ ਘਰੇ ਬਣਾਈ ਹੈ ਚਟਨੀ, ਪੁਦੀਨਾ, ਦਹੀਂ, ਪਿਆਜ਼, ਹਰੀ ਮਿਰਚ ਪਾ ਕੇ, ਨਮਕ ਪਾ ਕੇ ਤੇ ਇਹ ਮੈਂ ਬਣਾ ਦਿੱਤੀ ਹੋਈ ਹੈ। ਮੈਂ ਦਹੀਂ ਨਹੀਂ ਉੱਪਰ ਪਾ ਰਹੀ, ਸਿਰਫ ਇਸ ਤਰ੍ਹਾਂ ਪਾ ਰਹੀ ਹਾਂ। ਜਿੰਨੀ ਬੱਚਿਆਂ ਨੂੰ ਜ਼ਰੂਰਤ ਹੋਊਗੀ, ਉਹ ਪਾ ਸਕਦੇ ਆ। ਹਾਂਜੀ, ਹੁਣ ਮੈਂ ਉੱਪਰ ਪਾ ਰਹੀ ਹਾਂ ਰੈੱਡ ਸੌਸ। ਮੈਂ ਸਿਰਫ ਤੁਹਾਨੂੰ ਰੈਡੀ ਕਰਕੇ ਦਿਖਾ ਰਹੀ ਹਾਂ, ਬਾਕੀ ਬੱਚਿਆਂ ਨੇ ਆਪਣੀ ਪਸੰਦ ਦੇ ਨਾਲ ਪਾ ਲੈਣਾ ਆ। ਹੁਣ ਅਸੀਂ ਉੱਪਰ ਪਾਵਾਂਗੇ ਇਹਨਾਂ ਦੇ ਪਤਲਾ ਪਤਲਾ, ਦੇਖੋ ਜੀ, ਮੈਂ ਪਿਆਜ਼ ਕੱਟਿਆ ਹੋਇਆ ਬਿਲਕੁਲ ਪਤਲਾ ਜਿਹਾ ਬਰੀਕ ਬਰੀਕ ਕਰਕੇ, ਕਿ ਇਹ ਜ਼ਿਆਦਾ ਮੋਟਾ ਵੀ ਨਾ ਲੱਗੇ, ਕਿਉਂਕਿ ਇਹ ਵਧੀਆ ਨਹੀਂ ਲੱਗਦਾ ਹੁੰਦਾ ਫਿਰ ਜ਼ਿਆਦਾ ਮੋਟਾ ਪਿਆਜ਼। ਤੇ ਅਸੀਂ ਇਸ ਤੋਂ ਉੱਪਰ ਫਿਰ ਥੋੜੀ ਜੀ ਗ੍ਰੀਨ ਵਾਲੀ ਪਾ ਦਾਂਗੇ। ਤੇ ਹੁਣ ਅਸੀਂ ਇਹਨਾਂ ਨੂੰ ਕਰਾਂਗੇ ਸਰਵ। ਤੇ ਤੁਸੀਂ ਵੀ ਦੱਸਿਓ ਵੀ ਤੁਹਾਨੂੰ ਕਿਵੇਂ ਦਾ ਟੇਸਟ ਲੱਗਿਆ ਆ। ਤੁਸੀਂ ਬਣਾ ਕੇ ਜ਼ਰੂਰ ਦੇਖਣੀਆਂ ਆ, ਇਹ ਬਹੁਤ ਹੀ ਵਧੀਆ ਤੇ ਕ੍ਰਿਸਪੀ ਬਣਦੀਆਂ ਦੇਸੀ ਘਿਓ ਦੀਆਂ ਟਿੱਕੀਆਂ। ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਿਆ ਕਰੋ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਨੈਕਸਟ ਵਲੌਗ ਨਾਲ। Thank you.